ਕੁਦਰਦੀ ਵਿਧਾਇਕਾ ਬੀਬੀ ਨੇ ਜਿਸ ਤਰ੍ਹਾਂ ਦੀ ਜ਼ਾਹਿਰ ਕਿਸਾਨ ਜਥਿਆਂ ਜਿੱਥੇ ਬੰਦੀਆਂ ਦੇ ਵਿਰੁੱਧ ਉਗਲੀ ਹੈ ਉਸ ਤੋਂ ਲੱਗਦਾ ਹੈ ਵੀ ਉਸ ਦੇ ਦਿਮਾਗ ਨੂੰ ਸੱਤਾ ਚੜੀ ਹੋਈ ਹੈ ਔਰ ਉਹ ਸੱਤਾ ਦੇ ਨਸ਼ੇ ਵਿੱਚ ਭੁੱਲ ਗਈ ਕਿ ਇਹਨਾਂ ਜਿਹੜੇ ਹਰੇ ਪਟਕੇ ਵਾਲੇ ਨੇ ਇਹਨਾਂ ਦੀ ਵਜ੍ਹਾ ਕਰਕੇ ਹੀ ਤੁਹਾਡੀ ਸਰਕਾਰ ਬਣੀ ਇਹਨਾਂ ਦੀ ਮਿਹਨਤ ਕਰਕੇ ਤੁਹਾਡੀ ਸਰਕਾਰ ਬਣੀ ਔਰ ਅੱਜ ਤੁਹਾਨੂੰ ਕਿਉਂਕਿ ਉਹ ਤੁਹਾਡਾ ਫਰਜ਼ ਯਾਦ ਹੋਂਦੇ ਨੇ ਇਸ ਕਰਕੇ ਤੁਹਾਨੂੰ ਉਹ ਚੰਗੇ ਨਹੀਂ ਲੱਗਦੇ ਕਿਉਂਕਿ ਉਹ ਬੀਬੀ ਸੀ ਇਸ ਕਰਕੇ ਉਦਾਜਵਾਬ ਮੌਕੇ ਤੇ ਲੋਕ ਲੋਕੀ ਦੇ ਨਹੀਂ ਸਕੇ ਜੇ ਕੋਈ ਮਨੁੱਖ ਆਦਮੀ ਹੁੰਦਾ ਵਿਧਾਇਕ ਤਾਂ ਉਹਨੂੰ ਸ਼ਾਇਦ ਲੋਕ ਉੱਥੇ ਹੀ ਇਹਦਾ ਜਵਾਬ ਦੇ ਦਿੰਦੇ ਇਹ ਫਿਰ ਵੀ ਜੋ ਮਰਜ਼ੀ ਹੋਇਆ ਉਹਨੇ ਸਮੁੱਚੇ ਐਸਕੇਮ ਦੀ ਬੇਇੱਜ਼ਤੀ ਕੀਤੀ ਹੈ ਮੈਂ ਸਮਝਦਾ ਇਹਦਾ ਉਚੇਚੇ ਤੌਰ ਤੇ ਨੋਟਿਸ ਲਿਆ ਗਿਆ ਔਰ ਅਸੀਂ ਅੱਜ ਬੜੀ ਕਸੂਤੀ ਸਥਿਤੀ ਚ ਫਸਿਆ ਸਰਕਾਰ ਕਿਤੇ ਕਿਸਾਨਾਂ ਦੀ ਕੋਈ ਮਦਦ ਨਹੀਂ ਲੋਕਾਂ ਦੀ ਕੋਈ ਮਦਦ ਨਹੀਂ ਕਰ ਰਹੀ ਹੜ ਪਿੰਡਤ ਲੋਕ ਤਰਾਸ ਤਰਾ ਕਰਦੇ ਨੇ ਔਰ ਸਾਰਾ ਜਨਾ ਰਾਸ਼ਨ ਪਿੰਡਾਂ ਵਿੱਚੋਂ ਜਾ ਰਿਹਾ ਉਹ ਸਾਡੇ ਲੋਕ ਲੈ ਕੇ ਜਾ ਰਹੇ ਨੇ ਔਰ ਪਸ਼ੂ ਖੁਰਾਕ ਸਾਡੇ ਲੋਕ ਲੈ ਕੇ ਜਾ ਰਹੇ ਨੇ ਇਹ ਸਿਰਫ ਫੋਟੋ ਸ਼ੂਟ ਵਾਸਤੇ ਜਾਂਦੇ ਨੇ ਫੋਟੋ ਖਿਚਾਉਣ ਵੇਲੇ ਸਗੋਂ ਦੋ ਦੋ ਘੰਟੇ ਜਿਹੜੇ ਲੋਕ ਟਰਾਲੀਆਂ ਪਰ ਕੇ ਸਮਾਨ ਲੈ ਕੇ ਜਾਂਦੇ ਨੇ ਉਹਨਾਂ ਨੂੰ ਰੋਕੀ ਰੱਖਦੇ ਨੇ ਉਹਨਾਂ ਦੇ ਰਸਤੇ 'ਚ ਰੁਕਾਵਟ ਖੜੀ ਕਰਦੇ ਨੇ ਜਾਂ ਇਹਨਾਂ ਦੀ ਬਿਮਾਰ ਮਾਨਸਿਕਤਾ ਐਸੀ ਹੈ ਵੀ ਇੱਕ ਜਗ੍ਹਾ ਉਹ ਟਰਾਲੀਆਂ ਕੇਰੀਆਂ ਇਹਨਾਂ ਨੇ ਆਪਣੇ ਨਾਂ ਤੇ ਉਹ ਰਾਸ਼ਨ ਵੰਡਣਾ ਚਾਹਿਆ ਜਦੋਂ ਉਹ ਨੌਜਵਾਨ ਨਾ ਮੰਨੇ ਉਹਨਾਂ ਨੂੰ ਥਾਣੇ 'ਚ ਵੀ ਡੱਕਿਆ ਇਦਾਂ ਦੀਆਂ ਘਟਨਾਵਾਂ ਆ ਰਹੀਆਂ ਇਹ ਲੋਕਾਂ ਦੇ ਦਿਲ ਤੇ ਉਕਰੀਆਂ ਜਾ ਰਹੀਆਂ ਐਸੀ ਨਹੀਂ ਗੱਲ ਏਡੀ ਇਮਿਊਨ ਨਹੀਂ ਹੈ ਜਿੱਥੇ ਬੰਦੀਆਂ ਜਿੱਥੇ ਬੰਦੀਆਂ ਸਭ ਕੁਝ ਸੋਚ ਸਮਝ ਕੇ ਫੈਸਲਾ ਕਰਦੀਆਂ ਆ ਇੱਕ ਵਾਰੀ ਇਸ ਤਰਾਸ ਦੀ ਵਿੱਚੋਂ ਅਸੀਂ ਨਿਕਲੀ ਉਤੇ ਬਾਅਦ سزا ਜ਼ਰੂਰ ਦੇਵਾਂਗੇ ਔਰ ਇਸ ਬੀਬੀ ਨੂੰ ਮਾਫੀ ਮੰਗ ਕੇ ਖੜਾ ਚੜਾਉਣਾ ਪਏਗਾ ਔਰ ਅੱਜ ਮੇਰੀ ਅਪੀਲ ਹੈ ਸਾਰੇ ਜਿਨੇ ਪੰਜਾਬੀ ਪਾਈਚਾਰਾ ਬਾਹਰ ਵੀ ਬੈਠਾ ਹੈ ਯੂਪੀ ਚੋਂ ਟੈਲੀਫੋਨ ਆਉਂਦੇ ਨੇ ਹਰਿਆਣੇ ਚੋਂ ਟੈਲੀਫੋਨ ਆਉਂਦੇ ਨੇ ਉਤੇ ਰਾਸ਼ਨ ਇਕੱਠਾ ਕਰ ਰਹੇ ਨੇ ਪੈਸਾ ਇਕੱਠਾ ਕਰ ਰਹੇ ਨੇ ਕਿਰਪਾ ਕਰਕੇ ਬਹੁਤ ਕੁਝ ਇੱਥੇ ਆਈ ਜਾ ਰਿਹਾ ਹੈ ਹਾਲੇ ਰੁਕ ਜਾਓ ਕੁਝ ਦਿਨ ਸਾਡਾ ਪਾਈਚਾਰਾ ਹਾਲੇ ਵੀ ਹਣ ਦੇ ਸਾਡੇ ਚ ਫਸਿਆ ਹੋਇਆ ਹੈ ਜਿਹੜੇ ਅਸਲੀ ਲੋਕ ਨੇ ਉਹਨਾਂ ਤੱਕ ਸਮਾਨ ਬਹੁਤ ਘੱਟ ਪਹੁੰਚਦਾ ਹੈ ਬਹੁਤੇ ਤਾਂ ਸੜਕ ਦੇ ਉੱਤੇ ਬੈਠੇ ਨੇ ਕਈਆਂ ਦਾ ਕਾਰੋਬਾਰ ਹੀ ਹੋ ਗਿਆ ਅਫਸੋਸ ਹੁੰਦਾ ਵੀ ਸਾਡੀ ਇਹੋ ਜਿਹੀ ਵਿਮਾਨਸਿਕਤਾ ਵਾਲੇ ਲੋਕ ਨੇ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ ਉਹ ਵੀ ਟਰਾਲੀਆਂ ਹੁੰਦੀਆਂ ਸਮਾਨ ਲੈ ਕੇ ਘਰਾਂ ਨੂੰ ਪਰ ਜਾਂਦੇ ਨੇ ਉਹ ਆਪਣੇ ਘਰ ਇਕੱਠਾ ਕਰਨ ਲੱਗੇ ਹੋਏ ਨੇ ਸਮਾਨ ਇਸ ਲਈ ਮੇਰੀ ਬੇਨਤੀ ਹੈ ਫਿਲਹਾਲ ਸਾਰੇ ਰੁਕ ਜਾਓ ਅਸੀਂ ਪੰਜਾਬ ਵਾਲੇ ਨੇ ਸੰਭਾਲਿਆ ਹੋਇਆ ਮੋਰਚਾ ਸਾਰੇ ਰਲ ਮਿਲ ਕੇ ਪਹਿਲਾਂ ਉਹਨਾਂ ਨੂੰ ਇਸ ਤਰਾਸ ਦੀ ਚੋ ਕੱਢ ਲਈਏ ਜਦੋਂ ਪਾਣੀ ਉਤਰਿਆ ਉਤੇ ਬਾਅਦ ਇੱਕਦਮ ਬਿਮਾਰੀਆਂ ਵੀ ਫੈਲਣੀਆਂ ਉਹਦੇ ਇਲਾਜ ਲਈ ਦਵਾਈਆਂ ਚਾਹੀਦੀਆਂ ਜਦੋਂ ਇੱਕਦਮ ਉਤਰਿਆ ਉਦੋਂ ਉਤੇ ਬਾਅਦ ਡੀਜ਼ਲ ਵੀ ਚਾਹੀਦਾ ਜਿਹੜੇ ਖੇਤ ਨੇ ਉਹਨਾਂ ਨੂੰ ਪਧਰਾ ਵੀ ਕਰਨੇ ਉਤੇ ਬਾਅਦ ਕਣਕ ਦੀ ਬਜਾਈ ਵਾਸਤੇ ਬੀਜ ਵੀ ਚਾਹੀਦਾ ਹੋਰ ਫਸਲਾਂ ਦੀ ਬਜਾਈ ਵਾਸਤੇ ਬੀਜ ਵੀ ਚਾਹੀਦਾ ਉਹ ਸਾਰਾ ਕੁਝ ਇੱਕ ਲੰਬੀ ਲੜਾਈ ਹੈ ਅੱਜ ਇਹ ਮੈਨ ਮੇਡ ਹੈ ਤਰਾਸ ਦੀ ਪੰਜਾਬ ਸਰਕਾਰ ਤੇ ਦਿੱਲੀ ਸਰਕਾਰ ਨੇ ਮਿਲ ਕੇ BBMP ਦੇ ਥਰੂ ਪੰਜਾਬ ਨੂੰ ਕੋਈ ਸਜ਼ਾ ਦਿੱਤੀ ਹੈ ਇਹ ਐਵੇਂ ਸਾਡ ਨਹੀਂ ਆਏ ਜੇ ਡੈਮਾਂ ਨੂੰ ਪਰਨ ਦਾ ਇੱਕ ਤਰੀਕਾ ਹੁੰਦਾ 23 ਸਤੰਬਰ ਤੱਕ ਡੈਮ ਪਰਨੇ ਹੁੰਦੇ ਨੇ ਜਿਉਂ ਜਿਉਂ ਪਾਣੀ ਜ਼ਿਆਦਾ ਆਈ ਜਾਂਦਾ ਹੁੰਦਾ ਉਹਨੂੰ ਰਿਲੀਜ਼ ਕਰਨਾ ਹੁੰਦਾ ਪਹਿਲਾਂ ਇਹਨਾਂ ਨੇ ਲਗਾ ਲੱਗ ਡੈਮ ਭਰੇ ਲੋਕਾਂ ਨੂੰ ਉਹ ਡਾਟਾ ਜਿਹੜਾ ਉਹ ਅਪਲੋਡ ਕਿਉਂ ਨਹੀਂ ਕਰਦੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਤੁਸੀਂ ਕੀ ਨਲਾਇਕੀਆਂ ਕੀਤੀਆਂ ਇਸ ਲਈ ਇਹ ਸਜ਼ਾ ਪੰਜਾਬ ਨੂੰ ਦਿੱਤੀ ਹੈ ਪੰਜਾਬ ਦੇ ਲੋਕਾਂ ਨੇ ਚੈਲੰਜ ਕਬੂਲ ਕਰ ਲਿਆ ਪੰਜਾਬੀਆਂ ਨੂੰ ਦੁਨੀਆ 'ਚ ਨਾ ਕੋਈ ਮਾਰਨ ਵਾਲਾ ਜੰਮਿਆ ਹੈ ਨਾ ਪੰਜਾਬੀ ਕਿਸੇ ਦੇ ਮਾਰਿਆ ਮਰਨਗੇ ਬੜਾ ਸਪਸ਼ਟ ਕਰਦੇ ਹਾਂ ਹੁਕਮਰਾਨਾਂ ਨੂੰ ਚਾਹੇ ਦਿੱਲੀ ਵਾਲੇ ਨੇ ਚਾਹੇ ਪੰਜਾਬ ਵਾਲੇ ਨੇ ਅਸੀਂ ਤੁਹਾਡੀ ਈਨ ਮੰਨਣ ਨੂੰ ਤਿਆਰ ਨਹੀਂ ਸਾਡਾ ਭਾਈਚਾਰਾ ਹੈ ਅਸੀਂ ਪਾਲਾਂਗੇ ਅਸੀਂ ਉਹਨਾਂ ਨੂੰ ਸੰਭਾਲਾਂਗੇ ਅਸੀਂ ਉਹਨਾਂ ਲਈ ਆਪਣੀ ਪੂਰੀ ਬਾਜੀ ਲਾ ਦੇਾਂਗੇ ਪਰ ਅਸੀਂ ਤੁਹਾਡੇ ਅੱਗੇ ਹੱਥ ਨਹੀਂ ਹਟਦੇ ਜੋ ਸਾਡਾ ਹੱਕ ਬਣਦਾ ਉਹ ਅਸੀਂ ਲੈਣ ਜਾਣਦੇ ਹਾਂ ਜੇ ਤੂੰ ਬੇਲੇ ਹੋ ਰਹੇ ਨਜੋ ਅਸੀਂ ਮੋਰਚਾ ਲਾ ਕੇ ਤੁਹਾਤੋਂ ਸਾਰਾ ਇੱਕ ਇੱਕ ਪਾਈ ਦਾ ਹਿਸਾਬ ਮੰਗਾਂਗੇ ਬਹੁਤ ਬਹੁਤ ਧੰਨਵਾਦ